ਇੱਕ ਪਿਤਾ ਆਪਣੇ ਬੇਟੇ ਦੇ ਜਨਮ ਦਿਨ ਲਈ ਸ਼ਹਿਰ ਦੇ ਵਿੱਚੋਂ ਸਮਾਨ ਲੈਣ ਜਾਂਦਾ ਹੈ, ਪਰ ਸ਼ਾਮ ਹੋ ਜਾਂਦੀ ਹੈ, ਰਾਤ ਹੋ ਜਾਂਦੀ ਹੈ, ਉਹ ਵਾਪਸ ਨਹੀਂ ਆਉਂਦਾ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਫਿਰ ਵੀ ਉਸ ਦਾ ਕੁਝ ਪਤਾ ਨਹੀਂ ਲੱਗਦਾ। ਤਕਰੀਬਨ ਪੰਜ ਛੇ ਦਿਨਾਂ ਬਾਅਦ ਇਸ ਬੰਦੇ ਦੀ ਲਾਸ਼ ਮਿਲਦੀ ਹੈ ਡੈਮ ਦੇ ਵਿੱਚੋਂ। ਇਸ ਦੀ ਕਿਸੇ ਨੇ ਹੱਤਿਆ ਕਰ ਦਿੱਤੀ ਸੀ ਤੇ ਜਦੋਂ ਫਿਰ ਇਸ ਹੱਤਿਆ ਪਿਛਲੀ ਕਹਾਣੀ ਦਾ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਸਾਰੇ ਘਟਨਾਕ੍ਰਮ ਪਿੱਛੇ ਆਖਰ ਗਲਤੀ ਹੈ ਕਿਸ ਦੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਮੁਰੈਨਾ ਤੇ ਇਸ ਦਾ ਥਾਣਾ ਸਰਾਏ ਸੌਲਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਜੌਰੇ। ਇੱਥੋਂ ਦਾ ਰਹਿਣ ਵਾਲਾ ਚਰਨ ਸਿੰਘ, ਜਿਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਸੀਮਾ ਤੇ ਤਿੰਨ ਬੱਚੇ ਸਨ। ਜ਼ਿੰਦਗੀ ਚੰਗੀ ਚੱਲ ਰਹੀ ਸੀ, ਪਰ ਜਿਵੇਂ ਕਹਿੰਦੇ ਨੇ ਕਿ ਸਮੇਂ ਦਾ ਕੁਝ ਪਤਾ ਨਹੀਂ ਲੱਗਦਾ, ਤੁਹਾਡੀ ਚੰਗੀ ਚੱਲਦੀ ਜ਼ਿੰਦਗੀ ਕਿਵੇਂ ਪਟੜੀ ਤੋਂ ਲਹਿ ਜਾਵੇ। ਇੱਥੇ ਵੀ ਜ਼ਿੰਦਗੀ ਚੰਗੀ ਚੱਲ ਰਹੀ ਸੀ, ਪਰ ਜੋ ਚਰਨ ਸਿੰਘ ਹੁੰਦਾ ਉਹ ਇੱਕ ਪਲਾਟ ਖਰੀਦਦਾ ਹੈ। ਉਸ ਤੋਂ ਬਾਅਦ ਬਿਆਨਾ ਹੁੰਦਾ ਹੈ, ਬਿਆਨੇ ਤੋਂ ਬਾਅਦ ਰਜਿਸਟਰੀ ਦਾ ਸਮਾਂ ਆ ਜਾਂਦਾ ਹੈ, ਪਰ ਚਰਨ ਸਿੰਘ ਦਾ ਡੇਢ ਲੱਖ ਰੁਪਈਆ ਘਟ ਰਿਹਾ ਸੀ। ਹੁਣ ਚਰਨ ਸਿੰਘ ਬੜੇ ਹੱਥ ਪੈਰ ਮਾਰਦਾ ਕਿ ਕਿਤੋਂ ਡੇਢ ਲੱਖ ਦਾ ਇੰਤਜ਼ਾਮ ਹੋ ਜਾਵੇ, ਮੈਂ ਰਜਿਸਟਰੀ ਕਰਵਾ ਲਵਾਂ, ਪਰ ਡੇਢ ਲੱਖ ਦਾ ਇੰਤਜ਼ਾਮ ਨਹੀਂ ਹੁੰਦਾ। ਤਾਂ ਹੁਣ ਜੋ ਸੀਮਾ ਹੁੰਦੀ ਆ ਉਸ ਦੀ ਪਤਨੀ, ਉਹ ਆਪਣੇ ਇੱਕ ਜਾਣਨ ਵਾਲੇ ਜਿਸ ਦਾ ਨਾਂ ਸੰਜੇ ਸੀ, ਉਸ ਨਾਲ ਗੱਲ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਅਸੀਂ ਰਜਿਸਟਰੀ ਕਰਵਾਉਣੀ ਆ, ਡੇਢ ਲੱਖ ਰੁਪਈਆ ਘਟ ਰਿਹਾ, ਜੇ ਤੂੰ ਸਾਡੀ ਮਦਦ ਕਰ ਦੇਵੇਂ। ਕਿਉਂਕਿ ਸੀਮਾ ਤੇ ਸੰਜੇ ਦੀਆਂ ਵਿਆਹ ਤੋਂ ਪਹਿਲਾਂ ਨਜ਼ਦੀਕੀਆਂ ਹੁੰਦੀਆਂ ਨੇ। ਤਾਂ ਹੁਣ ਸੰਜੇ ਕਹਿੰਦਾ ਕਿ ਮੈਂ ਤੁਹਾਡੀ ਮਦਦ ਤਾਂ ਕਰ ਦੇਵਾਂਗਾ, ਪਰ ਮੈਨੂੰ ਇੱਕ ਮਹੀਨੇ ਦੇ ਵਿੱਚ ਤੁਸੀਂ ਪੈਸੇ ਵਾਪਸ ਕਰਨੇ ਹੋਣਗੇ। ਤਾਂ ਸੀਮਾ ਨੇ ਕਿਹਾ ਕਿ ਠੀਕ ਹੈ। ਹੁਣ ਲਿਖਤ ਹੋ ਜਾਂਦੀ ਹੈ। ਲਿਖਤ ਤੋਂ ਬਾਅਦ ਡੇਢ ਲੱਖ ਰੁਪਈਆ ਸੰਜੇ ਚਰਨ ਸਿੰਘ ਨੂੰ ਦਿੰਦਾ ਹੈ ਤੇ ਇਹ ਰਜਿਸਟਰੀ ਕਰਵਾ ਲੈਂਦੇ ਨੇ। ਹੁਣ ਜੋ ਸੰਜੇ ਸੀ ਉਸ ਦਾ ਆਉਣਾ ਜਾਣਾ ਚਰਨ ਸਿੰਘ ਦੇ ਘਰ ਵੱਧ ਗਿਆ ਸੀ ਤੇ ਸੀਮਾ ਨਾਲ ਜੋ ਉਸ ਦੀਆਂ ਪਹਿਲਾਂ ਨਜ਼ਦੀਕੀਆਂ ਸੀ ਉਹ ਵੀ ਹੁਣ ਹੋਰ ਵਧਣ ਲੱਗ ਗਈਆਂ ਸੀ। ਕਈ ਵਾਰ ਚਰਨ ਸਿੰਘ ਘਰ ਨਾ ਹੁੰਦਾ, ਸੰਜੇ ਘਰ ਆ ਜਾਂਦਾ। ਇੱਕ ਦਿਨ ਸੰਜੇ ਸੀਮਾ ਨੂੰ ਸ਼ਾਪਿੰਗ ਕਰਾਉਣ ਲੈ ਜਾਂਦਾ ਹੈ ਤੇ ਜੋ ਉਸ ਦਾ ਬਿੱਲ ਹੁੰਦਾ ਉਹ ਸੰਜੇ ਖੁਦ ਦਿੰਦਾ ਹੈ। ਤੇ ਹੁਣ ਇਸ ਕਾਰਨ ਇਹਨਾਂ ਦੀਆਂ ਨਜ਼ਦੀਕੀਆਂ ਹੋਰ ਵੱਧ ਗਈਆਂ ਸੀ। ਜਦੋਂ ਫਿਰ ਸੰਜੇ ਸੀਮਾ ਦੇ ਨਾਲ ਗੱਲ ਕਰਦਾ ਤਾਂ ਸੀਮਾ ਦੱਸਦੀ ਹੈ ਕਿ ਮੇਰਾ ਪਤੀ ਚਰਨ ਸਿੰਘ ਸ਼ਰਾਬ ਪੀਂਦਾ ਤੇ ਮੈਨੂੰ ਪਤੀ ਵਾਲਾ ਸੁੱਖ ਨਹੀਂ ਦਿੰਦਾ। ਜਾਣੀ ਹੁਣ ਜੋ ਸੰਜੇ ਸੀ ਉਸ ਨੂੰ ਲੱਗ ਰਿਹਾ ਸੀ ਕਿ ਜੋ ਸੀਮਾ ਅਤੇ ਚਰਨ ਸਿੰਘ ਹੈ ਇਸ ਵਿੱਚ ਦਰਾੜ ਹੈ।
ਉਸ ਤੋਂ ਬਾਅਦ ਜੋ ਸੰਜੇ ਹੁੰਦਾ ਉਹ ਇਹਨਾਂ ਤੋਂ ਪੈਸੇ ਮੰਗਦਾ ਹੈ, ਪਰ ਜੋ ਚਰਨ ਸਿੰਘ ਹੁੰਦਾ ਉਹ ਪੈਸੇ ਦੇਣ ਲਈ ਤਿਆਰ ਨਹੀਂ ਸੀ। ਇੱਕ ਦਿਨ ਸੀਮਾ ਸੰਜੇ ਨੂੰ ਕਹਿੰਦੀ ਹੈ ਕਿ ਤੂੰ ਵਿਆਹ ਕਰਵਾ ਲਾ, ਤਾਂ ਸੰਜੇ ਨੇ ਕਿਹਾ ਕਿ ਤੇਰਾ ਪਤੀ ਤਾਂ ਮੈਨੂੰ ਪੈਸੇ ਨਹੀਂ ਦੇ ਰਿਹਾ, ਜੇ ਮੈਨੂੰ ਪੈਸੇ ਦੇਵੇਗਾ ਮੈਂ ਫੇਰ ਹੀ ਵਿਆਹ ਕਰਵਾਵਾਂਗਾ। ਤਾਂ ਸੀਮਾ ਨੇ ਸੰਜੇ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰੇ ਵਿਆਹ ਵਾਲੀ ਕਮੀ ਪੂਰੀ ਕਰਾਂਗੀ। ਹੁਣ ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਚਰਨ ਸਿੰਘ ਬੱਚੇ ਜਦੋਂ ਘਰੋਂ ਬਾਹਰ ਹੁੰਦੇ ਨੇ ਤਾਂ ਸੰਜੇ ਘਰ ਆਉਂਦਾ ਰਹਿੰਦਾ ਹੈ। ਇਸ ਗੱਲ ਦਾ ਪਤਾ ਆਂਢੀਆਂ ਗੁਆਂਢੀਆਂ ਨੂੰ ਲੱਗਦਾ ਤਾਂ ਆਂਢੀ ਗੁਆਂਢੀ ਇਹ ਗੱਲ ਚਰਨ ਸਿੰਘ ਨੂੰ ਦੱਸਦੇ ਨੇ ਕਿ ਤੇਰੇ ਘਰ ਸੰਜੇ ਦਾ ਆਉਣਾ ਜਾਣਾ। ਹੁਣ ਚਰਨ ਸਿੰਘ ਆਪਣੀ ਘਰਵਾਲੀ ਸੀਮਾ ਨੂੰ ਕਹਿੰਦਾ ਹੈ ਕਿ ਸੰਜੇ ਨੂੰ ਮੇਰੀ ਗੈਰ ਹਾਜ਼ਰੀ ਦੇ ਵਿੱਚ ਤੂੰ ਘਰੇ ਨਹੀਂ ਵਾੜਨਾ, ਉਸ ਨੂੰ ਸਾਫ਼-ਸਾਫ਼ ਕਹਿ ਦੇ ਕਿ ਉਹ ਘਰ ਨਾ ਆਇਆ ਕਰੇ। ਉਸ ਤੋਂ ਬਾਅਦ ਸੀਮਾ ਹੁਣ ਸੰਜੇ ਨੂੰ ਕਹਿੰਦੀ ਹੈ ਕਿ ਤੂੰ ਘਰ ਨਾ ਆਇਆ ਕਰ। ਉਸ ਨੇ ਸੀਮਾ ਦੇ ਕੋਲ ਆਉਣਾ ਜਾਣਾ ਬੰਦ ਕਰ ਦਿੱਤਾ। ਥੋੜ੍ਹਾ ਸਮਾਂ ਲੰਘਦਾ ਤਾਂ ਉਸ ਤੋਂ ਬਾਅਦ ਸੀਮਾ ਨੂੰ ਲੱਗਦਾ ਕਿ ਸ਼ਾਇਦ ਇਹ ਗੱਲ ਠੰਡੀ ਪੈ ਗਈ। ਉਹ ਫੇਰ ਸੰਜੇ ਨੂੰ ਘਰ ਬੁਲਾਉਂਦੀ ਹੈ ਕਿਉਂਕਿ ਚਰਨ ਸਿੰਘ ਨੇ ਕਿਤੇ ਜਾਣਾ ਹੁੰਦਾ ਹੈ। ਤਾਂ ਜਦੋਂ ਚਰਨ ਸਿੰਘ ਮੁਰੈਨਾ ਸਟੇਸ਼ਨ ਤੇ ਹੁੰਦਾ ਹੈ, ਸੰਜੇ ਨੂੰ ਉਹ ਆਪਣੇ ਘਰ ਬੁਲਾ ਲੈਂਦੀ ਹੈ ਤੇ ਕੋਈ ਗੁਆਂਢ ਦੇ ਵਿੱਚੋਂ ਚਰਨ ਨੂੰ ਫੋਨ ਕਰਦਾ ਹੈ ਕਿ ਤੇਰੇ ਘਰ ਸੰਜੇ ਆ ਗਿਆ। ਤਾਂ ਜੋ ਚਰਨ ਸਿੰਘ ਹੁੰਦਾ ਉਹ ਉਸ ਸਮੇਂ ਹੀ ਵਾਪਸ ਆ ਜਾਂਦਾ ਹੈ ਤੇ ਗੁਆਂਢੀਆਂ ਦੇ ਘਰ ਵਿੱਚ ਦੀ ਹੋ ਕੇ ਆਪਣੇ ਘਰੇ ਦਾਖਲ ਹੋ ਜਾਂਦਾ ਹੈ। ਇੱਥੇ ਜੋ ਸੰਜੇ ਸੀ ਤੇ ਸੀਮਾ ਸੀ, ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦਾ ਹੈ ਤੇ ਇੱਥੋਂ ਸੰਜੇ ਭੱਜ ਜਾਂਦਾ ਹੈ, ਪਰ ਜੋ ਚਰਨ ਸਿੰਘ ਹੁੰਦਾ ਉਹ ਸੀਮਾ ਦੀ ਕੁੱਟਮਾਰ ਕਰਦਾ ਹੈ। ਹੁਣ ਸੀਮਾ ਦੇ ਕੋਲ ਮਾਫੀ ਮੰਗਣ ਤੋਂ ਬਗੈਰ ਹੋਰ ਕੋਈ ਵੀ ਹੱਲ ਨਹੀਂ ਸੀ। ਉਹ ਇਸ ਤੋਂ ਮਾਫੀ ਮੰਗਦੀ ਹੈ ਤੇ ਇਸ ਨੂੰ ਕਹਿੰਦੀ ਹੈ ਕਿ ਅੱਗੇ ਤੋਂ ਐਦਾਂ ਦੀ ਗਲਤੀ ਨਹੀਂ ਹੋਵੇਗੀ। ਤਾਂ ਹੁਣ ਉਸ ਤੋਂ ਬਾਅਦ ਫਿਰ ਜ਼ਿੰਦਗੀ ਚੱਲਦੀ ਹੈ, ਪਰ ਸੀਮਾ ਤੇ ਸੰਜੇ ਦਾ ਪਿਆਰ ਇੱਕ ਦੂਜੇ ਨਾਲ ਵੱਧ ਚੁੱਕਿਆ ਸੀ। ਹੁਣ ਸੀਮਾ ਤੇ ਸੰਜੇ ਨੇ ਪਲਾਨ ਬਣਾਇਆ ਕਿ ਆਪਾਂ ਇੱਥੇ ਨਹੀਂ ਮਿਲਾਂਗੇ। ਹੁਣ ਸੀਮਾ ਸੰਜੇ ਨੂੰ ਆਪਣੇ ਪੇਕੇ ਜਾ ਕੇ ਮਿਲਦੀ ਹੈ। ਸੰਜੇ ਉਸ ਦੇ ਕੋਲ ਉਸ ਦੇ ਪੇਕੇ ਚਲਿਆ ਜਾਂਦਾ ਸੀ, ਉੱਥੇ ਉਹ ਮਿਲਦੇ ਸੀ। ਜਦੋਂ ਸੀਮਾ ਦਾ ਪੇਕੇ ਜਾਣਾ ਵੱਧ ਗਿਆ ਤਾਂ ਚਰਨ ਸਿੰਘ ਨੂੰ ਫੇਰ ਸ਼ੱਕ ਹੋਇਆ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ। ਇੱਕ ਦਿਨ ਜਦੋਂ ਸੀਮਾ ਪੇਕੇ ਜਾਂਦੀ ਹੈ ਤਾਂ ਚਰਨ ਸਿੰਘ ਉਸ ਦਾ ਪਿੱਛਾ ਕਰਦਾ ਹੈ ਤੇ ਜਦੋਂ ਸੀਮਾ ਆਪਣੇ ਪੇਕੇ ਪਹੁੰਚਦੀ ਹੈ ਤਾਂ ਉਸ ਦੇ ਪੇਕੇ ਪਿੰਡ ਸੰਜੇ ਵੀ ਚਰਨ ਸਿੰਘ ਨੂੰ ਦਿਖਾਈ ਦਿੰਦਾ, ਜਿਸ ਤੋਂ ਚਰਨ ਸਿੰਘ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਇੱਥੇ ਮਿਲਦੇ ਸੀ। ਉਸ ਤੋਂ ਬਾਅਦ ਇਹ ਫੇਰ ਸੀਮਾ ਦੀ ਕੁੱਟਮਾਰ ਕਰਦਾ ਹੈ ਤੇ ਉਸ ਨੂੰ ਵਾਰਨਿੰਗ ਦਿੰਦਾ ਹੈ ਕਿ ਜੇ ਤੂੰ ਇਹ ਗੱਲ ਨਾ ਛੱਡੀ, ਸੰਜੇ ਨੂੰ ਨਾ ਛੱਡਿਆ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ। ਉਸ ਤੋਂ ਬਾਅਦ ਫੇਰ ਸਮਾਂ ਲੰਘਦਾ। ਹੁਣ ਜੋ ਸੰਜੇ ਤੇ ਸੀਮਾ ਹੁੰਦੇ ਆ ਉਹ ਦੋਨੋਂ ਫੋਨ ਉੱਤੇ ਹੀ ਗੱਲਾਂ ਕਰਦੇ ਨੇ।
ਤੇ ਇੱਦਾਂ ਹੀ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਥੋੜ੍ਹਾ ਸਮਾਂ ਲੰਘਦਾ ਹੈ, ਫਿਰ ਜੋ ਸੀਮਾ ਹੁੰਦੀ ਹੈ ਸੰਜੇ ਨੂੰ ਆਪਣੇ ਘਰੇ ਬੁਲਾਉਣ ਲੱਗ ਜਾਂਦੀ ਹੈ। ਆਪਣੇ ਘਰ ਦੇ ਪਿੱਛੇ ਸੁੰਨੀ ਥਾਂ ਤੇ ਰਾਤ ਨੂੰ ਇਹ ਮਿਲਦੇ ਨੇ। ਇਹ ਸੰਜੇ ਨੂੰ ਕਾਲ ਕਰਦੀ ਹੈ, ਸੰਜੇ ਆ ਜਾਇਆ ਕਰਦਾ ਸੀ। ਇੱਕ ਦਿਨ ਚਰਨ ਸਿੰਘ ਨੇ ਸੀਮਾ ਨੂੰ ਫੋਨ ਕਰਦੇ ਰੰਗੇ ਹੱਥੀਂ ਫੜ ਲਿਆ ਤੇ ਇਸ ਦੀ ਕੁੱਟਮਾਰ ਕਰਨ ਲੱਗਾ ਤੇ ਇਸ ਦਾ ਫੋਨ ਵੀ ਭੰਨ ਦਿੱਤਾ। ਹੁਣ ਜੋ ਸੀਮਾ ਸੀ ਉਸ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਉਹ ਦੂਸਰੇ ਦਿਨ ਆਪਣੀ ਸਹੇਲੀ ਦਾ ਫੋਨ ਲੈ ਕੇ ਸੰਜੇ ਨੂੰ ਕਹਿੰਦੀ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਮੇਰੇ ਨਾਲ ਰਹਿਣਾ ਚਾਹੁੰਦਾ ਤਾਂ ਦੱਸ, ਨਹੀਂ ਫਿਰ ਤੇਰਾ ਰਾਹ ਅਲੱਗ, ਮੇਰਾ ਰਾਹ ਅਲੱਗ। ਪਰ ਸੰਜੇ ਨੇ ਕਿਹਾ ਕਿ ਮੈਂ ਤੇਰੇ ਨਾਲ ਰਹਿਣਾ ਚਾਹੁੰਦਾ। ਤਾਂ ਉਸ ਨੇ ਕਿਹਾ ਕਿ ਫਿਰ ਜੋ ਚਰਨ ਹੈ ਇਸ ਨੂੰ ਰਸਤੇ ਵਿੱਚੋਂ ਹਟਾਉਣਾ ਹੋਵੇਗਾ, ਇਸ ਨੂੰ ਮੌਤ ਦੇ ਘਾਟ ਉਤਾਰਨਾ ਹੋਵੇਗਾ, ਫਿਰ ਹੀ ਆਪਣੀ ਜ਼ਿੰਦਗੀ ਸਹੀ ਚੱਲ ਸਕਦੀ ਤੇ ਫਿਰ ਹੀ ਆਪਾਂ ਇੱਕ ਦੂਜੇ ਨੂੰ ਮਿਲ ਸਕਦੇ ਹਾਂ। ਹੁਣ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੀਮਾ ਦੇ ਮੁੰਡੇ ਦਾ, ਯਾਨੀ ਚਰਨ ਤੇ ਸੀਮਾ ਦੇ ਮੁੰਡੇ ਦਾ ਜਨਮ ਦਿਨ ਹੁੰਦਾ ਹੈ। ਤਾਂ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਚਰਨ ਸਿੰਘ ਸੀ ਉਹ ਸ਼ਹਿਰ ਜਾਂਦਾ ਸਮਾਨ ਲੈਣ ਵਾਸਤੇ ਆਪਣੇ ਬੇਟੇ ਦੇ ਜਨਮ ਦਿਨ ਲਈ। ਤਾਂ ਇੱਧਰ ਸੀਮਾ ਤੇ ਸੰਜੇ ਨੇ ਇਹ ਪਲਾਨਿੰਗ ਬਣਾਈ ਸੀ ਇਸ ਦਿਨ ਹੀ ਇਸ ਦੀ ਹੱਤਿਆ ਕੀਤੀ ਜਾਵੇਗੀ। ਤਾਂ ਜੋ ਸੰਜੇ ਹੁੰਦਾ ਹੈ ਉਹ ਚਰਨ ਸਿੰਘ ਨੂੰ ਬੱਸ ਸਟੈਂਡ ਤੇ ਮਿਲਦਾ ਹੈ। ਸੰਜੇ ਚਰਨ ਸਿੰਘ ਦੀ ਉਡੀਕ ਕਰ ਰਿਹਾ ਸੀ। ਹੁਣ ਚਰਨ ਸਿੰਘ ਦੇ ਨਾਲ ਉਹ ਮਿਲਦਾ, ਗੱਲਾਂ ਬਾਤਾਂ ਕਰਦਾ ਤੇ ਇਹ ਕਹਿੰਦਾ ਕਿ ਆਪਾਂ ਸ਼ਰਾਬ ਪੀਂਦੇ ਹਾਂ। ਹੁਣ ਇਸ ਨੂੰ ਸੰਜੇ ਪਗਾਰਾ ਡੈਮ ਤੇ ਲੈ ਜਾਂਦਾ ਹੈ। ਉੱਥੇ ਬੈਠ ਕੇ ਇਹ ਸ਼ਰਾਬ ਪੀਂਦੇ ਨੇ। ਸ਼ਰਾਬ ਪੀਂਦੇ ਪੀਂਦੇ ਸੰਜੇ ਚਰਨ ਨੂੰ ਕਹਿੰਦਾ ਕਿ ਤੂੰ ਮੇਰਾ ਡੇਢ ਲੱਖ ਰੁਪਈਆ ਦੇ, ਤੂੰ ਮੇਰਾ ਡੇਢ ਲੱਖ ਰੁਪਈਆ ਕਿਉਂ ਨਹੀਂ ਦੇ ਰਿਹਾ? ਤਾਂ ਚਰਨ ਉਸ ਨਾਲ ਬਹਿਸ ਪੈਂਦਾ, ਇਹਨਾਂ ਦੀ ਲੜਾਈ ਹੋ ਜਾਂਦੀ ਹੈ। ਤੇ ਹੁਣ ਚਰਨ ਨੂੰ ਲੱਗ ਰਿਹਾ ਸੀ ਕਿ ਜੋ ਸੰਜੇ ਹੈ ਇਹ ਮੈਨੂੰ ਮਾਰੇਗਾ, ਤਾਂ ਉਹ ਇੱਥੋਂ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਜੋ ਸੰਜੇ ਹੁੰਦਾ ਉਹ ਉਸ ਨੂੰ ਫੜ ਕੇ ਪਗਾਰਾ ਡੈਮ ਦੇ ਵਿੱਚ ਸੁੱਟ ਦਿੰਦਾ ਤੇ ਆਪਣੇ ਘਰੇ ਚਲਿਆ ਜਾਂਦਾ ਹੈ। ਤਕਰੀਬਨ ਚਾਰ ਦਿਨ ਲੰਘ ਜਾਂਦੇ ਆ। ਚਾਰ ਦਿਨਾਂ ਬਾਅਦ ਜੋ ਚਰਨ ਸਿੰਘ ਹੁੰਦਾ ਹੈ ਉਸ ਦਾ ਭਰਾ ਸ਼੍ਰੀ ਰਾਮ ਉਹ ਨਜ਼ਦੀਕੀ ਥਾਣੇ ਦੇ ਵਿੱਚ ਜਾ ਕੇ ਆਪਣੇ ਭਰਾ ਚਰਨ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ। ਉਸ ਤੋਂ ਬਾਅਦ ਜੋ ਚਰਨ ਸਿੰਘ ਦੀ ਲਾਸ਼ ਹੁੰਦੀ ਹੈ ਉਹ ਪਗਾਰਾ ਡੈਮ ਦੇ ਵਿੱਚੋਂ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਮਿਲਦੀ ਹੈ। ਹੁਣ ਲਾਸ਼ ਨੂੰ police ਕਬਜ਼ੇ ਦੇ ਵਿੱਚ ਲੈਂਦੀ ਹੈ, ਸ਼ਨਾਖਤ ਕੀਤੀ ਜਾਂਦੀ ਹੈ। ਤਾਂ ਜੋ ਚਰਨ ਸਿੰਘ ਦਾ ਭਰਾ ਹੁੰਦਾ ਉਹ ਸ਼ਨਾਖਤ ਕਰਦਾ ਕਿ ਹਾਂ ਇਹ ਜੋ ਲਾਸ਼ ਹੈ ਚਰਨ ਸਿੰਘ ਦੀ ਹੈ, ਤੇ ਉਹ ਸ਼ੱਕ ਵੀ ਜਤਾਉਂਦਾ ਹੈ ਕਿ ਇਸ ਦੀ ਹੱਤਿਆ ਪਿੱਛੇ ਸੰਜੇ ਅਤੇ ਚਰਨ ਸਿੰਘ ਦੀ ਘਰਵਾਲੀ ਸੀਮਾ ਦਾ ਹੱਥ ਹੈ। police ਹੁਣ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਜਦੋਂ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਆਪਣਾ ਜੁਰਮ ਕਬੂਲ ਕਰ ਲੈਂਦੇ ਨੇ ਕਿ ਹਾਂ ਅਸੀਂ ਹੀ ਚਰਨ ਸਿੰਘ ਦੀ ਹੱਤਿਆ ਕੀਤੀ ਹੈ। ਅਸੀਂ ਪਹਿਲਾਂ ਚਰਨ ਸਿੰਘ ਦੀ ਹੱਤਿਆ ਦੀ ਪਲਾਨਿੰਗ ਕੀਤੀ ਤੇ ਉਸ ਤੋਂ ਬਾਅਦ ਚਰਨ ਸਿੰਘ ਨੂੰ ਸ਼ਰਾਬ ਪਿਆ ਕੇ ਪਗਾਰਾ ਡੈਮ ਦੇ ਵਿੱਚ ਧੱਕਾ ਮਾਰ ਕੇ ਇਸ ਨੇ ਸੁੱਟ ਦਿੱਤਾ, ਜਿਸ ਨਾਲ ਉਸ ਦੀ ਮੌਤ ਹੋ ਗਈ। police ਇਹਨਾਂ ਨੂੰ ਉੱਤੇ ਕੇਸ ਦਰਜ ਕਰਦੀ ਹੈ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਤੂੰ ਪੈਸੇ ਉਧਾਰ ਲੈ ਲੈ, ਤੇ ਫਿਰ ਉਹ ਪੈਸੇ ਉਧਾਰ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਪੈਸਿਆਂ ਦਾ ਭੁਗਤਾਨ ਨਹੀਂ ਕਰਦਾ। ਜੋ ਗੱਲ ਇੱਥੇ ਵੱਧ ਜਾਂਦੀ ਹੈ ਕਿ ਉਸ ਦੀ ਪਤਨੀ ਦੇ ਉਸ ਬੰਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਸੰਬੰਧ ਬਣਨ ਤੋਂ ਬਾਅਦ ਜਦੋਂ ਫਿਰ ਉਹਨਾਂ ਨੂੰ ਲੱਗਦਾ ਹੈ ਕਿ ਚਰਨ ਸਿੰਘ ਇਹਨਾਂ ਦੇ ਰਾਹ ਦੇ ਵਿੱਚ ਰੋੜਾ, ਤਾਂ ਉਹ ਇਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।